ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਇੱਥੇ ਵੀਡੀਓ ਬਣਾ ਰਹੇ ਆ ਤੇ ਅੱਜ ਚਾਰ ਝੋਟੀਆਂ ਬਾਈ ਕੋਲ ਵਿਕਰੀ ਵਾਲੀਆਂ। ਹਮੇਸ਼ਾ ਹਰੇਕ ਵੀਡੀਓ 'ਚ ਇੱਕ ਬੇਨਤੀ ਜ਼ਰੂਰ ਕਰੀਦੀ ਹੈ ਵੀ ਪਸ਼ੂ ਕਿਤੋਂ ਵੀ ਖਰੀਦੋ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਸਿੱਧਾ ਸੌਦਾ ਮਾਲਕ ਨਾਲ ਕਰਨਾ ਤੇ ਨਿਰਖ ਪਰਖ ਤੁਹਾਡੀ ਹੋਊਗੀ। ਚਾਰ ਝੋਟੀਆਂ ਦਿਖਾਊਂਗਾ ਇਸ ਵੀਡੀਓ 'ਚ, ਇੱਕ ਇੱਕ ਕਰਕੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਸ਼ੁਰੂਆਤ ਕਰਾਂਗੇ ਇਸ ਸਾਈਡ ਤੋਂ, ਪਹਿਲੀ ਝੋਟੀ। ਪੁੰਨੂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਾਰ ਝੋਟੀਆਂ ਪੁੰਨੂ ਅੱਜ।
ਹਾਂਜੀ ਹਾਂਜੀ, ਚਾਰ।
ਪਹਿਲੇ ਨੰਬਰ ਵਾਲੀ ਕੱਟੀ ਤੋਂ ਸ਼ੁਰੂਆਤ ਕਰਨੀ ਹੈ।
ਹਾਂਜੀ।
ਦੰਦੋਂ ਕਿਵੇਂ ਆ, ਰੇਟ ਕੀ ਹੈ?
ਦੰਦੋਂ ਖੀਰੀ ਹੈ ਜੀ, ਇਹ ਹੈਗੀ ਹੈ ਸਵਾ ਕੁ ਸਾਲ ਦੀ।
ਠੀਕ ਹੈ, ਰੇਟ ਕੀ ਰਹੂ ਇਹਦਾ?
ਹਾਂ, ਰੇਟ 34,000 ਹੈ ਜੀ।
ਖੋਲੀ ਬਾਈ। ਦੋਸਤੋ, 34,000 ਰੇਟ,
ਦੇਖੋ ਥਣ ਥੁਣ ਦਿਖਾ ਦੇ ਭਲਾ।
ਸੋਹਣੇ ਥਣ ਹੈ ਤੇ ਸਵਾ ਕੁ ਸਾਲ ਬਾਈ ਦੱਸਦਾ ਇਹਦੀ ਉਮਰ ਆ। ਉਮਰ ਇੱਕ ਆਈਡੀਆ ਹੀ ਹੁੰਦਾ, ਮੇਨ ਗੱਲ ਇਹ ਆ ਵੀ ਦੰਦੋਂ ਖੀਰੀ ਹੈ, ਕਿਉਂਕਿ ਖਰੀਦੀਆਂ ਹੋਈਆਂ ਝੋਟੀਆਂ ਹੈ। ਛੋਟਾ ਸਿੰਗ ਹੈ ਤੇ ਮੋੜਿਆ ਨੇੜ ਹੀ ਹੈ ਬਿਲਕੁਲ। ਸਟਰਕਚਰ ਦੇਖੋ ਕਰਮ ਵਾਲੀ, ਥਣਾਂ ਦੇ ਵਿੱਚੋਂ ਬੜੀ ਜ਼ਬਰਦਸਤ ਚੀਜ਼ ਹੈ। ਥਣਾਂ 'ਚ ਹੁਣੇ ਬਿੱਥੀ ਬਹੁਤ ਸੋਹਣੀ ਦਿਸਦੀ ਹੈ। ਕਮਾਲੀ ਬਈ। ਸੋ ਰੇਟ ਦੋਸਤੋ 34,000, ਪਹਿਲੇ ਨੰਬਰ ਤੇ ਝੋਟੀ ਦੇਖ ਲਓ ਤੁਸੀਂ। ਨਗ ਚਾਰ ਦਿਖਾਉਣੇ ਆ ਇੱਕ ਇੱਕ ਕਰਕੇ ਤੁਹਾਨੂੰ। ਉਹਨੂੰ ਜਿਹੜੀ 2 ਨੰਬਰ ਤੇ ਕੱਟੀ ਬਾਈ,
ਇਹ ਵੀ ਡੇਢ ਕੁ ਸਾਲ ਦੀ ਹੈ ਜੀ।
ਰੇਟ ਇਹਦਾ?
ਰੇਟ ਇਹਦਾ 36,000 ਹੈ।
ਖੋਲੀ ਦੋਸਤੋ, ਰੇਟ 36,000
ਥਣ ਥੁਣ ਪਲਾਈ ਦੇ ਵੀ ਹੁਣੇ ਦਿਖਾ ਦੇ। ਆ ਦੇਖੋ, ਆ ਦੇਖੋ,
ਤੇ ਦੰਦੋਂ ਖੀਰੀ, ਚਾਰ ਹੀ ਥਣ ਹੈ, ਸੋਹਣੇ ਦਿਸਦੇ ਆ। ਸਿੰਗ ਦੇਖਿਓ ਇਸ ਕੱਟੀ ਦਾ, ਮੇਰੇ ਖਿਆਲ 'ਚ ਤਾਂ ਐਡਾ ਛੋਟਾ ਜਿਹਾ ਡਿਜ਼ਾਈਨ ਆਪਾਂ ਹੱਥੀਂ ਵੀ ਬਣਾਉਣਾ ਚਾਹੀਏ ਤਾਂ ਵੀ ਨਹੀਂ ਬਣਨਾ, ਇੰਨਾ ਕੁ ਛੋਟਾ ਸਿੰਗ, ਬਹੁਤਾ ਹੀ ਛੋਟਾ ਸਿੰਗ ਆ ਦੋਸਤੋ ਕਰਮ ਵਾਲੀ ਦਾ, ਜਮਾਂ ਹੀ ਨਾਲ ਮੁੜਿਆ ਹੋਇਆ ਸਿੰਗ, ਢਾਂਚਾ ਸੋਹਣਾ ਹੈ।
ਆ ਦੇਖੋ, ਉਂਗਲ ਹੀ ਪੈਂਦੀ ਹੈ ਵਿੱਚ।
ਰੇਟ ਰੱਖਿਆ 36,000 ਰੁਪਏ। 5-4 ਮਹੀਨੇ ਸਾਂਭ ਲਓਗੇ ਤਾਂ ਗੱਭਣ ਹੋਣ ਵਾਲੀ ਹੈ। ਕੱਦ ਕਾਠ ਸੋਹਣਾ ਹੈ, ਲੰਬਾਈ ਚੰਗੀ ਹੈ, ਸਿੰਗ ਬੜਾ ਸੁਨੱਖਾ ਹੈ, ਥਣ ਮੋਟੇ ਆ ਦੋਸਤੋ, ਇਹ ਸੋਹਣਾ ਥਣ ਰੱਖੂਗੀ ਕਰਮ ਵਾਲੀ ਤਿਆਰ ਹੋ ਕੇ। ਸੋ ਇਹ 2 ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਹੇ ਹਾਂ। 3 ਨੰਬਰ ਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੀ ਹੈ, ਜਿਹੜੀ 3 ਨੰਬਰ ਵਾਲੀ ਹੈ ਆਪਾਂ ਨੂੰ।
ਇਹ ਹੈਗੀ ਆ ਜੀ ਡੇਢ ਕੁ ਸਾਲ ਤੋਂ ਉੱਪਰ ਹੈਗੀ, 20 ਕੁ ਮਹੀਨਿਆਂ ਦੀ ਹੈ।
ਠੀਕ ਹੈ, ਇਹਦਾ ਰੇਟ ਕੀ ਰੱਖਦਾ ਬਾਈ?
ਇਹਦਾ ਰੇਟ 48,000 ਰੁਪਈਆ ਜੀ।
ਖੋਲੀ।
ਹਾਂਜੀ, ਦਿਖਾ ਦਿਓ ਥਣ ਥੁਣ ਬਣਾ ਦੇ।
ਸੋ 20 ਕੁ ਮਹੀਨੇ ਬਾਈ ਦੱਸਦਾ ਉਮਰ ਹੈ ਤੇ 48
ਠੰਡੀ ਸੀਲ ਇੰਨੀ ਆ ਜਿੰਨੀ ਕਹਿ ਦਿਓ ਉਨੀ। ਹਾਂ ਹਾਂ, ਦੇਖੋ ਥਣ ਥੁਣ।
ਥਣ ਦੇਖਿਓ ਚਾਰ ਹੀ ਹੈ। ਲਿਆ ਬਾਈ, ਰੇਟ 48,000 ਹੈ।
ਝੋਟੀ ਬਾਈ ਤੋਰੂਗਾ ਤੇ ਤੁਸੀਂ ਇਹਨੂੰ ਦੇਖ ਲਓਗੇ।
ਲਗਰ ਜਿੰਨੀ ਲੰਮੀ ਹੈਗੀ ਹੁਣ ਵੀ।
ਲੰਬਾਈ ਦੇਖੋ, ਹਜੇ ਛੋਟੀ ਉਮਰ ਦਾ ਬੱਚਾ ਹੈ, ਚੰਗਾ ਦੁੱਧ ਪੀ ਕੇ ਪਲੀ ਵੀ ਹੈ ਕੱਟੀ।
ਉਮਰ ਛੋਟੀ ਹੈ ਪਰ ਐ ਹੈਗੀ ਜਿਵੇਂ ਵੱਡੀ ਮੈਂਹ ਹੁੰਦੀ ਹੈ।
ਬਿਲਕੁਲ, ਢਾਂਚਾ ਵੱਡਾ ਹੈ। ਬਾਕੀ ਮੈਂ ਜਿਹੜੀ ਗੱਲ ਕਰ ਰਿਹਾ ਦੋਸਤੋ, ਜੇ ਐਡੀ ਇੱਕ ਕੱਟੀ ਨੂੰ ਤਿਆਰ ਕਰਨਾ ਹੋਏ ਨਾ ਤੇ ਨੋਟ ਕਰਿਓ ਖਰਚਾ ਕਿੰਨਾ ਖਾਂਦੀ ਹੈ। ਪੁੜਿਆਂ ਦੀ ਸ਼ੇਪ ਦੇਖੋ ਕਰਮ ਵਾਲੀ ਦੀ, ਸਟਰਕਚਰ ਦੇਖੋ ਇਹਦਾ। ਲਿਆ ਬਾਈ ਵਾਪਸ ਇੱਧਰ ਨੂੰ। ਬਹੁਤ ਸੋਹਣੀ ਝੋਟੀ ਦੋਸਤੋ, ਤੁਸੀਂ ਦੇਖੋ ਆਮ ਕੱਟੀਆਂ ਨਾਲੋਂ ਲੰਬੀ ਹੈ ਤੇ ਉਮਰ ਇਹਦੀ ਹਜੇ ਛੋਟੀ, ਪੁੜਿਆਂ ਦੀ ਸ਼ੇਪ ਤੋਂ ਬੜੀ ਜ਼ਬਰਦਸਤ ਹੈ, ਸੋਹਣੀ ਝੋਟੀ। 3 ਨੰਬਰ ਤੇ ਰੇਟ 48।
ਐ ਹੈਗਾ 20 ਮਹੀਨੇ ਉਮਰ ਐ ਹੈਗੀ ਜਿਵੇਂ 2 ਸਾਲ ਦੀ ਝੋਟੀ ਹੁੰਦੀ ਨਾ, ਉਹਦੇ ਜਿੱਡੀ ਹੈਗੀ ਹੁਣ ਵੀ।
ਫੁੱਲ ਹਾਈਟ ਲੈਂਥ ਦਿਸਦੀ ਹੈ ਖੈਰ। ਛੋਟੀ ਉਮਰ ਦੀ ਝੋਟੀ ਜਿਹੜੀ ਲਾਸਟ ਤੇ ਦਿਖਾ ਰਹੇ ਹਾਂ ਬਈ, ਦੰਦੋਂ ਦੱਸਦੀ ਕਿਵੇਂ?
ਦੰਦੋਂ ਖੀਰੀ ਹੈ ਵੀ ਜੀ, 1.75 ਸਾਲਾਂ ਦੀ ਹੈ।
ਰੇਟ ਇਹਦਾ?
ਰੇਟ ਇਹਦਾ 46,000 ਰੁਪਈਆ।
46,000 ਰੇਟ ਆ ਦੱਸੋ।
ਹਾਂ।
ਦੰਦੋਂ ਖੀਰੀ ਆ। ਲਿਆ ਬਾਈ। ਉਹ ਬਣਤਰ ਇਹਦੀ ਵੀ ਸੋਹਣੀ ਹੈ, ਸਿੰਗਾਂ ਦੀ ਵੀ ਸੁਨੱਖੀ ਝੋਟੀ ਹੈ। ਦੇਖੋ ਬਣਾਵਟ ਇਹਦੀ, ਗੱਭਣ ਹੋਣ ਵਾਲੀ ਝੋਟੀ ਹੈ, ਵਜਨ ਇੰਨਾ ਕੁ ਹੈਗਾ। 46,000 ਇਹਦਾ ਰੇਟ ਹੈ। ਤੋ ਝੋਟੀਆਂ ਚਾਰ ਦਿਖਾਈਆਂ, ਢਾਂਚੇ ਚਾਰਾਂ ਦੇ ਤੁਸੀਂ ਦੇਖ ਲਏ ਆ, ਰੇਟ ਤੁਹਾਨੂੰ ਵੀਡੀਓ 'ਚ ਦੱਸਦੇ ਆ, ਕੋਲੋਂ ਆ ਕੇ ਪਾਸ ਕਰ ਲਿਓ। ਬੜੀ ਸੁਨੱਖੀ ਮੂੰਹ ਮੱਥੇ ਦੀ ਇਹ ਝੋਟੀ, ਸੋਹਣਾ ਸਿੰਗ ਹੈ ਇਹਦਾ, ਰੇਟ ਇਹਦਾ 46,000।
ਹਾਂ, ਸਿੰਗੀ ਸੁੰਗੀ ਦੇਖ।
ਸੋ ਅੱਜ ਦੀ ਵੀਡੀਓ ਦੇ ਇਹ ਚਾਰ ਨਗ ਵਿਕਰੀ ਵਾਲੇ ਸੀਗੇ। ਤੁਸੀਂ ਜਿਹੜੀ ਮਰਜ਼ੀ ਝੋਟੀ ਇਹਨਾਂ ਚੋਂ ਖਰੀਦਿਓ, ਆ ਕੇ ਦੇਖ ਲਿਓ, ਤਸੱਲੀ ਕਰ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।